ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਸੈਂਤੀ ਕੁੰਡੇ ਪਾਏ ਆ ਜੀ। ਇਹ ਡਿਜ਼ਾਈਨ ਆਪਾਂ ਨਾਲ ਦੀ ਨਾਲ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਫਿਰ ਨਾਲ ਦੀ ਨਾਲ ਕੁੰਡੇ ਦੱਸਦੇ ਜਾਵਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ। ਤੇ ਚਲੋ ਜੀ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੇ ਆਪਾਂ ਜੀ ਬਣਾ ਲਈਆਂ ਸੀ ਤਿੰਨ ਸਲਾਈਆਂ। ਇੱਕ ਸਿਲਾਈ ਆਪਾਂ ਸਿੱਧੀ ਬਣਾ ਕੇ ਇੱਕ ਉਲਟ, ਇੱਕ ਉਲਟਾ, ਇੱਕ ਸਿੱਧਾ ਬਣਾ ਲਿਆ, ਇੱਕ ਫੇਰ ਆਪਾਂ ਇੱਧਰੋਂ ਸਿੱਧੀ ਕੱਢ ਲਈ ਸਿਲਾਈ, ਕਿ ਥੋੜ੍ਹਾ ਜਿਹਾ ਡਿਜ਼ਾਈਨ ਦਾ ਪਤਾ ਲੱਗ ਜੇ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਇੱਕ ਕੁੰਡਾ ਆਪਾਂ ਤਾਰ ਲਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਤਿੰਨ ਕੁੰਡੇ ਸਿੱਧੇ ਬਣਾ ਕੇ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇੱਥੇ ਆਪਾਂ। ਠੀਕ ਹੈ ਜੀ। ਧਾਗਾ ਆਪਣੇ ਵੱਲ ਕਰਕੇ ਹੁਣ ਆਪਾਂ ਇੱਥੇ ਧਾਗੇ ਕੁੰਡੇ ਪਾਵਾਂਗੇ ਗਿਣ ਕੇ ਜੀ। ਇੱਕ ਹੋ ਗਿਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇੱਥੇ ਆਪਾਂ ਹੁਣ ਦਸ ਕੁੰਡੇ ਪਾ ਲਏ ਜੀ। ਅੱਗੇ ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਇਹਨਾਂ ਡਿਜ਼ਾਈਨ ਹੀ ਕੁਛ ਇਸ ਤਰ੍ਹਾਂ ਦਾ ਹੈ, ਆਪਣੇ ਆਪ ਇੱਕ ਵਾਰ ਸਹੀ ਸਟਾਰਟ ਕੀਤਾ ਜਾਵੇ ਤਾਂ ਆਪਣੇ ਆਪ ਹੀ ਸਹੀ ਬਣਦਾ ਜਾਂਦਾ ਹੈ। ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਧਾਗਾ ਆਪਣੇ ਵੱਲ ਕਰਕੇ ਐਂਡ ਤੇ ਜਿਹੜੇ ਕੁੰਡੇ ਆਪਣੇ ਕੋਲੇ ਆਪਾਂ ਇਹ ਸਿੱਧੇ ਬਣਾ ਲਾਂਗੇ, ਬਾਕੀ ਆਪਾਂ ਗਿਣ ਲੈਂਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਆਹ ਵਾਲਾ ਕੁੰਡਾ ਆਪਣਾ ਦਸਵਾਂ ਹੋ ਗਿਆ। ਆਪਾਂ ਸਿੱਧੇ ਬਣਾ ਲਏ ਸਾਰੇ।
ਉਲਟੀ ਸਿਲਾਈ ਆਪਣੀ ਇਹ ਪੂਰੀ ਉਲਟੀ ਬਣੂਗੀ, ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ, ਸਿੱਧੇ ਪਾਸੇ ਆ ਗਏ। ਹੁਣ ਆਪਾਂ ਬਣਾਵਾਂਗੇ ਜੀ ਇੱਥੇ ਇੱਕ ਕੁੰਡਾ ਤਾਰ ਕੇ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਆਪਾਂ ਫਿਰ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ ਜੀ। ਹੁਣ ਆਪਾਂ ਹੁਣ ਆਪਾਂ ਅੱਗੇ ਵਾਲਾ ਇੱਕ ਕੁੰਡਾ ਆ ਬਣਾ ਲਿਆ ਜੀ, ਅਤੇ ਆਹ ਵਾਲਾ ਜਿਹੜਾ ਕੁੰਡਾ ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਫਿਰ ਤੋਂ ਸਿੱਧੇ ਬਣਾ ਲੈਂਦੇ ਹਾਂ। ਇੱਥੇ ਵੀ ਆਪਾਂ ਇੱਕ ਕੁੰਡਾ ਛੱਡ ਲਿਆ, ਇਹਨੂੰ ਆਪਾਂ ਉਲਟਾ ਬਣਾਵਾਂਗੇ, ਚਾਰ ਕੁੰਡੇ ਉਲਟੇ। ਆਹ ਕੁੰਡਾ ਲਵਾਂਗੇ ਇੱਕ, ਆ ਦੋਵਾਂ ਦਾ ਇੱਕ ਕਰ ਦਿਆਂਗੇ। ਬਾਕੀ ਦੇ ਕੁੰਡੇ ਵੀ ਆਪਾਂ ਸਾਰੇ ਸਿੱਧੇ ਬਣਾ ਲੈਂਦੇ। ਹੁਣ ਜੇ ਆਪਾਂ ਉਲਟੀ ਸਿਲਾਈ ਵੀ ਬਣਾ ਲਈ, ਫਿਰ ਆਪਾਂ ਸਿੱਧੇ ਪਾਸੇ ਆ ਗਏ ਜੀ। ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਹੁਣ ਆਹ ਕੁੰਡਾ ਆਪਾਂ ਉਲਟਾ ਬਣਾਵਾਂਗੇ। ਆਪਾਂ ਇੰਨੇ ਕੁ ਕੁੰਡਿਆਂ 'ਤੇ ਉਹ ਕੀਤੀ ਸੀ, ਆਹ ਕੁੰਡਾ ਆਪਾਂ ਸਿੱਧੇ ਬਣਾ ਕੇ ਉਲਟੀ ਸਿਲਾਈ ਆਪਾਂ ਪੂਰੀ ਬਣਾ ਲਈ ਸੀ। ਬਾਕੀ ਆ ਡਿਜ਼ਾਇਨ ਤੋਂ ਪਤਾ ਲੱਗੀ ਜਾਂਦਾ ਜੀ। ਆਪਾਂ ਆਹ ਵਾਲੀ ਸਿਲਾਈਆਂ ਦੋ ਆਹ ਦੋ ਲਸਰਾਂ ਬਣਾਈਆਂ ਸੀ, ਆਹ ਤੀਜੀ ਲਸਰ ਆਪਣੀ। ਹੁਣ ਆਪਾਂ ਫੇਰ ਚਾਰ ਕੁੰਡੇ ਬਣਾ ਲਏ ਜੀ ਉਲਟੇ, ਦੋਵਾਂ ਦਾ ਫੇਰ ਆਪਾਂ ਇੱਕ ਕਰ ਦਾਂਗੇ। ਵਲ ਪਾ ਕੇ ਇੱਕ ਕੁੰਡਾ ਸਿੱਧਾ। ਇੱਥੇ ਆਪਾਂ ਹੁਣ ਫੇਰ ਵਲ ਪਾ ਕੇ ਆਹ ਵਾਲੇ ਦੋ ਕੁੰਡੇ ਜਿਹੜੇ ਇਹਨਾਂ ਦੋਵਾਂ ਦਾ ਇੱਕ ਕਰਾਂਗੇ। ਪਹਿਲਾਂ ਆਪਾਂ ਇੱਕ ਇੱਕ ਥਾਂ 'ਤੇ ਗਲੀ ਬਣਾਉਂਦੇ ਸੀ, ਹੁਣ ਆਪਾਂ ਇੱਥੇ ਦੋ ਬਣਾ ਲਈਆਂ ਜੀ। ਬਾਕੀ ਕੁੰਡੇ ਆਪਾਂ ਸਾਰੇ ਸਿੱਧੇ ਬਣਾ ਲੈਂਦੇ ਹਾਂ। ਇੱਥੇ ਵੀ ਆਪਾਂ ਇੱਕ ਕੁੰਡਾ ਆਪਣਾ ਆ ਗਿਆ, ਆਹ ਵਾਲਾ ਉਲਟਾ ਬਣਾਵਾਂਗੇ, ਚਾਰ ਕੁੰਡੇ ਫਿਰ ਆਪਾਂ ਇੱਥੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇਹਦੇ ਸਣੇ ਚਾਰ ਕੁੰਡੇ ਬਣਾਉਣੇ ਜੀ ਆਪਾਂ, ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ।
ਬਾਕੀ ਦੇ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਹਾਂ ਅਤੇ ਆਪਾਂ ਉਲਟੀ ਸਿਲਾਈ ਵੀ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੇ ਸਿਲਾਈ ਬਣਾ ਕੇ ਸਿੱਧੇ ਪਾਸੇ ਆ ਗਏ। ਆਪਾਂ ਇੱਕ ਕੁੰਡਾ ਤਾਰਾਂਗੇ। ਹੁਣ ਆਪਾਂ ਆਹ ਸਾਰੇ ਕੁੰਡੇ ਸਿੱਧੇ ਬਣਾਵਾਂਗੇ ਜੀ, ਜਿੱਥੋਂ ਤੱਕ ਆਪਣਾ ਆਹ ਵੀ ਕੁੰਡੇ ਹੁਣ ਆਪਾਂ ਇੱਥੇ ਸਿੱਧੇ ਬਣਾ ਲਵਾਂਗੇ। ਲਓ ਜੀ, ਆਪਾਂ ਹੁਣ ਇੱਥੋਂ ਤੱਕ ਇਹ ਕੁੰਡੇ ਸਿੱਧੇ ਬਣਾ ਲਏ ਜੀ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਇੱਥੇ ਵੀ ਹੁਣ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਵਾਂਗੇ। ਇੱਕ ਕੁੰਡਾ ਆਪਾਂ ਘਟਾਇਆ ਤੇ ਇੱਕ ਹੀ ਆਪਾਂ ਇੱਥੇ ਵਧਾ ਲਿਆ। ਆਹ ਵੀ ਆਪਾਂ ਸਿੱਧੀ ਸਿਲਾਈ ਬਣਾ ਕੇ ਤੇ ਉਲਟੀ ਸਿਲਾਈ ਫਿਰ ਵੀ ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਚਲੋ ਜੀ, ਆਪਾਂ ਸਿੱਧੇ ਪਾਸੇ ਆ ਗਏ, ਉਲਟੀ ਸਿਲਾਈ ਬਣਾ ਲਈ। ਹੁਣ ਵੀ ਆ ਸਾਰੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਥੋਂ ਤੱਕ ਹੀ ਆਪਾਂ ਸਿੱਧੇ ਬਣਾ ਲਏ। ਹੁਣ ਆਪਾਂ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਧਾਗਾ ਆਪਣੇ ਵੱਲ। ਇੱਥੇ ਹੁਣ ਆਪਣੇ ਕੋਲੇ ਚਾਰ ਗਲੀਆਂ ਹੋ ਗਈਆਂ ਜਿੱਧਰ ਨੂੰ ਜਾਂਦੀਆਂ ਆਹ। ਤੇ ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ। ਬਾਕੀ ਦੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਥੋਂ ਤੱਕ ਧਾਗਾ ਆਪਣੇ ਵੱਲ ਕਰਾਂਗੇ, ਦੋਵਾਂ ਦਾ ਇੱਕ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ।
ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਕੇ ਵੀ ਸਿੱਧੀ ਸਿਲਾਈ ਇੰਨੀ ਬਣਾ ਲਈ। ਇੱਥੇ ਆ ਗਏ ਆਪਾਂ, ਫਿਰ ਧਾਗਾ ਅੱਗੇ ਕਰਾਂਗੇ, ਦੋਵਾਂ ਦਾ ਇੱਕ, ਫਿਰ ਧਾਗਾ ਅੱਗੇ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਹੁਣ ਇਹ ਪੱਤੀ ਇੱਧਰ ਨੂੰ ਵਧੀ ਜਾਊਗੀ। ਹੁਣ ਆਪਾਂ ਇੱਥੇ ਆਹ ਨਾਲ ਇੱਕ ਲੈ ਕੇ ਦੋਵਾਂ ਦਾ ਇੱਕ ਕਰਤਾ ਸੀਗਾ ਤੇ ਇੱਕ ਕੁੰਡਾ ਆਪਾਂ ਅਗਲਾ ਨਾਲ ਰਲਾ ਕੇ ਚਾਰ ਕੁੰਡੇ ਬਣਾ ਲਏ। ਅਗਲੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਆਪਣੇ ਡਿਜ਼ਾਈਨ ਤੱਕ। ਇੱਥੇ ਦੇਖੋ ਜੀ, ਆਹ ਕੁੰਡਾ ਇਸ ਤਰ੍ਹਾਂ ਲਟਾ ਕੇ ਅਗਲਾ ਕੁੰਡਾ ਨਾਲ ਲੈ ਲਵਾਂਗੇ, ਦੋਵਾਂ ਦਾ ਇੱਕ, ਇੱਕ, ਦੋ, ਤਿੰਨ, ਚਾਰ ਕੁੰਡੇ ਉਲਟੇ ਬਣਾ ਲਏ ਆਪਾਂ। ਆਹ ਦੋ ਕੁੰਡੇ ਸਿੱਧੇ ਬਣਾ ਲਵਾਂਗੇ। ਉਲਟੀ ਸਿਲਾਈ ਬਣਾਉਣੀ। ਨਾਲ ਜੀ ਆਪਾਂ ਸਿੱਧੇ ਪਾਸੇ ਆ ਗਏ। ਫਿਰ ਤੋਂ ਇੱਕ ਕੁੰਡਾ ਤਾਰਾਂਗੇ, ਬਾਕੀ ਦੇ ਆਪਾਂ ਸਾਰੇ ਕੁੰਡੇ ਸਿੱਧੇ ਬਣਾਵਾਂਗੇ। ਇੱਥੇ ਆਪਾਂ ਹੁਣ ਆਹ ਵਾਲੇ ਕੁੰਡੇ ਇੰਨੇ ਸਿੱਧੇ ਬਣਾ ਲਏ, ਦੋ, ਚਾਰ, ਛੇ, ਅੱਠ, ਦਸ ਕੁੰਡੇ ਬਣਾ ਲਏ ਜੀ। ਆਹ ਵਾਲੇ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਦੋਵਾਂ ਦਾ ਇੱਕ ਕਰਾਂਗੇ। ਵਲ ਪਾ ਕੇ ਇੱਕ ਕੁੰਡਾ ਸਿੱਧਾ ਇੱਥੇ, ਫਿਰ ਆਪਾਂ ਵਲ ਪਾ ਕੇ ਅਗਲੇ ਦੋਵਾਂ ਕੁੰਡਿਆਂ ਦਾ ਜਿਹੜਾ ਆਪਾਂ ਬਣਾਉਂਦੇ ਆ ਆਹ ਵਾਲਾ, ਇਹਨਾਂ ਦਾ ਦੋਵਾਂ ਦਾ ਇੱਕ ਕਰਾਂਗੇ। ਚਾਰ ਕੁੰਡੇ ਉਲਟੇ। ਆਪਾਂ ਡਿਜ਼ਾਈਨ ਬਣਾ ਕੇ ਤੁਹਾਨੂੰ ਕੁੰਡਿਆਂ ਦੀ ਗਿਣਤੀ ਵੀ ਦੱਸ ਦਾਂਗੇ ਜੀ, ਕਿੰਨੇ ਕਿੰਨੇ ਕੁੰਡਿਆਂ ਦਾ ਡਿਜ਼ਾਈਨ ਹੈ ਕਿ ਆਪਾਂ ਕੋਟੀ ਸਵੈਟਰ 'ਚ ਪਾਉਣੇ ਆ ਜਦੋਂ ਵੀ ਆਪਾਂ ਨੂੰ ਕਿੰਨੇ ਕਿੰਨੇ ਕੁੰਡਿਆਂ 'ਤੇ ਗਾਂਹ ਡਿਜ਼ਾਈਨ ਬਣੂਗਾ, ਉਹ ਵੀ ਦੱਸ ਦਾਂਗੇ ਜੀ। ਇੱਥੇ ਆ ਗਏ ਆਪਾਂ ਜੀ, ਫਿਰ ਇੱਥੇ ਆਪਾਂ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਫਿਰ ਇੱਕ ਕੁੰਡਾ ਸਿੱਧਾ ਬਣਾਇਆ, ਅਗਲੇ ਆਪਾਂ ਦੋ ਕੁੰਡਿਆਂ ਦਾ ਵੀ ਇੱਕ ਕੁੰਡਾ ਕਰਾਂਗੇ ਆਪਾਂ ਜਿਹੜਾ ਬਣਾਉਂਦੇ ਜਾਂਦੇ ਸੀ। ਚਾਰ ਕੁੰਡੇ ਉਲਟੇ।
ਹੁਣ ਆਪਣੀ ਇੱਥੇ ਇਹ ਪੱਤੀ ਵੀ ਖਤਮ ਹੋ ਗਈ ਅਤੇ ਕੁੰਡਾ ਵੀ ਆਪਣੇ ਕੋਲ ਇੱਕ ਹੀ ਰਹਿ ਗਿਆ। ਇੱਧਰ ਨੂੰ ਤਾਂ ਆਪਣਾ ਵੀ ਘੱਟ ਪਾਏ ਸੀ ਕੁੰਡੇ, ਇੱਧਰ ਤਾਂ ਆਪਾਂ ਵਧਾਉਣੇ ਹੀ ਵਧਾਉਣੇ ਆ ਜਦੋਂ ਬਣਾਉਣਾ ਡਿਜ਼ਾਇਨ ਆਪਣਾ। ਅਤੇ ਉਲਟੀ ਸਿਲਾਈ ਬਣਾ ਕੇ ਮਿਲਦੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਕੇ ਸਿੱਧੀ ਸਿਲਾਈ ਵੀ ਆਪਾਂ ਵਾਲੇ ਕੁੰਡੇ ਬਣਾ ਲਏ, ਦੋ, ਚਾਰ, ਛੇ, ਅੱਠ ਅਤੇ ਨੌ। ਪਹਿਲਾਂ ਆਪਾਂ ਦਸ ਕੁੰਡੇ ਬਣਾਏ ਸੀ, ਹੁਣ ਆਪਾਂ ਨੌ ਕੁੰਡੇ ਬਣਾ ਲਏ। ਹੁਣ ਆਪਾਂ ਪਹਿਲਾਂ ਦੋਵਾਂ ਦਾ ਇੱਕ ਕੀਤਾ ਸੀਗਾ, ਹੁਣ ਆਪਾਂ ਇਹਨਾਂ ਦੋਵਾਂ ਦਾ ਇੱਕ ਕਰਦੇ ਹਾਂ। ਵਲ ਪਾ ਕੇ ਇੱਥੇ ਆਪਾਂ ਤਿੰਨ ਤਿੰਨ ਕੀ, ਹੁਣ ਆਪਾਂ ਆਹ ਸਾਰੇ ਕੁੰਡੇ ਸਿੱਧੇ ਬਣਾਵਾਂਗੇ ਜੀ। ਆਪਣਾ ਜਿਹੜਾ ਅਗਲਾ ਡਿਜ਼ਾਇਨ ਹੈ, ਵੇਲ ਪੈਂਦੀ ਜਿਹੜੀ ਅਗਲੀ, ਉਹਦੇ ਤੱਕ ਆਪਾਂ ਇਹ ਕੁੰਡੇ ਸਿੱਧੇ ਹੀ ਬਣਾਵਾਂਗੇ। ਲਓ ਜੀ, ਹੁਣ ਆਪਾਂ ਇੱਥੇ ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਾਂ ਅਗਲੇ ਕੁੰਡੇ ਸਾਰੇ ਸਿੱਧੇ ਬਣਾ ਲਾਂਗੇ। ਹੁਣ ਆਪਣੇ ਦੋ ਪੱਤੀਆਂ ਬਣ ਗਈਆਂ। ਹੁਣ ਆਪਾਂ ਤੁਹਾਨੂੰ ਇਹਨਾਂ ਦਾ ਦੱਸ ਦਿੰਨੇ ਆ ਹਿਸਾਬ ਕਿਤਾਬ। ਇਹ ਇਸ ਤਰ੍ਹਾਂ ਹੀ ਬਣਦੀਆਂ ਜਾਣਗੀਆਂ। ਪਹਿਲਾਂ ਹੁਣ ਆਪਾਂ ਅੰਦਰ ਤਿੰਨ ਹੀ ਮੋਰੀਆਂ ਬਣਾਈਆਂ ਸੀ, ਹੁਣ ਦੂਜੀ ਵਾਰ ਆਪਾਂ ਇੱਧਰ ਨੂੰ ਆਹ ਬਣਾ ਲਈਆਂ ਛੇ ਗਲੀਆਂ। ਹੁਣ ਆਹ ਵਾਲੀਆਂ ਇੱਧਰ ਨੂੰ ਚੱਲ, ਆਹ ਬੰਦ ਹੋ ਗਈਆਂ, ਆਹ ਇੱਧਰ ਨੂੰ ਜਾਣਗੀਆਂ ਜੀ। ਅਤੇ ਹੁਣ ਆਪਾਂ ਇਹਨਾਂ ਦੇ ਵਿੱਚ ਦਾ ਤੁਹਾਨੂੰ ਦੱਸ ਦਿੰਨੇ ਹਾਂ ਹਿਸਾਬ ਵੀ ਆਪਾਂ ਐਸ ਤੋਂ ਲੈ ਲੈਂਦੇ ਹਾਂ ਜੀ ਕੁੰਡੇ ਤੋਂ। ਇੱਕ ਮਿੰਟ, ਆਹ ਦੇਖੋ ਜੀ, ਆਹ ਬਣਿਆ ਹੋਇਆ ਇਸ ਤਰ੍ਹਾਂ, ਇਸ ਤਰ੍ਹਾਂ ਬਣਨੀਆਂ ਇਹ ਪੱਤੀਆਂ। ਅਤੇ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕੁੰਡੇ ਕਿੰਨੇ ਕਿੰਨੇ ਆ ਇਹ। ਆਹ ਕੁੰਡਾ ਤਾਂ ਆਪਣਾ ਹੋ ਗਿਆ ਜੀ ਇੱਧਰਲੇ ਪਾਸੇ ਦਾ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ ਅਤੇ ਇੱਥੋਂ ਤੱਕ ਆਪਣੇ ਜੀ ਹੋ ਗਏ ਸੋਲਾਂ ਕੁੰਡੇ। ਆਹ ਜਿਹੜੇ ਵਿੱਚ ਵਾਲੇ ਹੈਗੇ, ਹੁਣ ਤੁਸੀਂ ਇੰਨਾ ਧਿਆਨ ਦੇ ਲਿਓ ਕਿ ਆਪਣੇ ਇੱਥੇ ਆਹ ਇੱਥੋਂ ਲੈ ਕੇ ਇੱਥੋਂ ਤੱਕ ਦੇ ਸੋਲਾਂ ਕੁੰਡੇ ਆ ਜੀ। ਅਤੇ ਸਾਈਡ 'ਤੇ ਆਪਣੇ ਹੈਗੇ ਆ, ਆਪਾਂ ਤਿੰਨ ਬਣਾਏ ਸੀਗੇ ਇੱਕ ਤਾਰ ਕੇ ਚਾਰ ਕੁੰਡੇ ਵਾਲੇ, ਚਾਰ ਅੱਠ ਅਤੇ ਦੋ ਦਸ ਕੁੰਡੇ। ਆਪਣੇ ਆਹ ਵਾਲੇ ਕੁੰਡੇ ਦਸ ਆ, ਆਹ ਵਾਲੇ ਸੋਲਾਂ, ਆਹ ਵਾਲੇ ਵੀ ਆਪਣੇ ਦਸ ਕੁੰਡੇ ਆ।
ਹੁਣ ਜਦੋਂ ਆਪਾਂ ਇੱਧਰ ਨੂੰ ਡਿਜ਼ਾਈਨ ਬਣਾਉਣਾ ਤਾਂ ਆਪਾਂ ਦਸ ਕੁੰਡਿਆਂ ਦੇ ਵਿੱਚ ਛੇ ਕੁੰਡੇ ਹੋਰ ਪਾਵਾਂਗੇ, ਆਪਣੇ ਸੋਲਾਂ ਕੁੰਡੇ ਹੋ ਜਾਣਗੇ ਜੀ। ਆਪਾਂ ਇੱਧਰੋਂ ਤਾਂ ਕੁੰਡੇ ਪਾਏ ਆ, ਇੱਧਰ ਨੂੰ ਆਪਾਂ ਵਧਾਉਣੇ ਆ ਜੀ। ਆਪਾਂ ਹੁਣ ਇੱਧਰ ਨੂੰ ਵਧਾਉਂਦੇ ਜਾਵਾਂਗੇ ਇਸ ਤਰ੍ਹਾਂ, ਤਾਂ ਆਪਣੇ ਸੋਲਾਂ ਸੋਲਾਂ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਅਤੇ ਫਸਟ 'ਤੇ ਆਪਣੇ ਆਪਾਂ ਇੱਥੇ ਦਸ ਕੁੰਡੇ ਪਾਉਣੇ ਆ। ਇੱਕ ਦੋ ਵੱਧ ਘੱਟ ਵੀ ਹੋ ਸਕਦੇ ਆ, ਘੱਟ ਤਾਂ ਨਹੀਂ ਸਕਦੇ, ਵੱਧ ਹੋ ਸਕਦਾ ਜੀ, ਕਿਉਂਕਿ ਚਾਰ ਕੁੰਡਿਆਂ ਦੀ ਆਪਾਂ ਪੱਤੀ ਬਣਾਉਣੀ ਆ। ਇੱਧਰ ਨੂੰ ਆਪਾਂ ਨੂੰ ਤਿੰਨ ਕੁੰਡੇ ਤਾਂ ਚਾਹੀਦੀ ਆ, ਦੋ ਕੁੰਡੇ ਨਾਲ ਇੱਕ ਆਹ ਹੈ। ਦਸ ਕੁੰਡੇ ਇੱਧਰ ਰੱਖ ਕੇ ਅਤੇ ਬਾਕੀ ਆ ਸੋਲਾਂ ਸੋਲਾਂ ਕੁੰਡੇ ਪਾ ਲੈਣੇ ਆਪਾਂ। ਸੋਲਾਂ ਇੱਥੇ ਪਾ ਲੈਣੇ ਆ, ਸੋਲਾਂ ਇੱਥੇ। ਬਾਕੀ ਆਪਣਾ ਕੋਟੀ ਸਵੈਟਰ ਦਾ ਹਿਸਾਬ ਹੈ, ਜਿਵੇਂ ਆਪਾਂ ਓਨੇ ਐਡਜਸਟ ਕਰ ਸਕਦੇ। ਅਤੇ ਚਲੋ ਜੀ, ਆਪਾਂ ਤੁਹਾਨੂੰ ਪੂਰਾ ਦੱਸਤਾ ਮੇਜਰਮੈਂਟ ਇਹਦਾ। ਅਤੇ ਹੁਣ ਆਹ ਵਾਲੀਆਂ ਲਸਰਾਂ ਦੇਖੋ ਜੀ, ਇੱਧਰ ਪੂਰੀ ਬਣੀ ਹੋਈ ਆ, ਆਹ ਤਿੰਨਾਂ ਦੀ ਬਣੀ ਆ ਇੱਥੋਂ ਸਟਾਰਟਿੰਗ 'ਤੇ, ਫਿਰ ਆਹ ਇੱਕ ਬਣੀ ਆ। ਛੇ ਛੇ ਗਲੀਆਂ ਬਣਾਈਆਂ ਆਪਾਂ। ਜਦੋਂ ਆਪਣੀਆਂ ਆਹ ਚਾਰ ਗਲੀਆਂ ਹੋ ਜਾਂਦੀਆਂ, ਚੌਥੀ ਗਲੀ 'ਤੇ ਜਾ ਕੇ ਇੱਕ ਦੋ ਤਿੰਨ ਚਾਰ ਵਾਲੀ ਪਾਉਂਦੇ, ਉਦੋਂ ਆਪਾਂ ਇੱਧਰ ਨਾਲ ਉਲਟੇ ਬਣਾਉਣੇ ਸਟਾਰਟ ਕਰ ਦੇਣੇ ਆ। ਇਹ ਤਿੰਨ ਲਸਰਾਂ ਬਣਾਉਣੀਆਂ ਆਪਾਂ, ਛੇ ਸਲਾਈਆਂ ਹੋ ਗਈਆਂ ਜੀ। ਅਤੇ ਇਹਦੇ ਨਾਲ ਜਦੋਂ ਆਪਣੀ ਆਹ ਐਂਡ ਵਾਲੀ ਆਹ ਪੈਣੀ ਆ ਸਿਲਾਈ, ਉਦੋਂ ਆਪਾਂ ਇਹਨੂੰ ਇੱਧਰ ਨੂੰ ਸਟਾਰਟ ਕਰ ਦੇਣਾ, ਇੱਧਰ ਨੂੰ ਸਟਾਰਟ ਕਰ ਦੇਣਾ, ਦੇਖੋ ਜੀ। ਅਤੇ ਚਲੋ ਜੀ, ਆਪਾਂ ਤਾਂ ਤੁਹਾਨੂੰ ਬਹੁਤ ਆਪਦੇ ਜਾਣੇ ਸਹੀ ਤਰੀਕੇ ਨਾਲ ਸਮਝਾਤਾ, ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ। ਅਤੇ ਡਿਜ਼ਾਈਨ ਬਹੁਤ ਸੋਹਣਾ ਜੀ, ਦੇਖੋ ਕਿੰਨਾ ਸੋਹਣਾ, ਸੋਹਣੀਆਂ ਸੋਹਣੀਆਂ ਵੇਲਾਂ ਬਣਦੀਆਂ। ਅਤੇ ਆਪਾਂ ਨਵੇਂ ਨਵੇਂ ਡਿਜ਼ਾਈਨ ਇਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਪਾ ਸਕਦੇ ਹਾਂ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਚੈਨਲ ਨੂੰ ਸਬਸਕਰਾਇਬ ਕਰ ਲਿਓ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।